ਆਪਣੀ ਅਕਸਰ ਡਿਮਾਂਡ ਰਹਿੰਦੀ ਹੈ ਜਾਂ ਕਮੈਂਟ ਆਉਂਦੇ ਆ ਵੀ ਸਾਨੂੰ ਵਿਹੜਾ ਵੀ ਚਾਹੀਦਾ ਜੀ ਨਾਲ ਤੇ ਕੋਠੀ ਵੀ ਵਧੀਆ ਬਣ ਜੇ। ਆਪਾਂ ਅੱਜ ਦੇਖੀਏ ਵੀ ਟ੍ਰੈਂਡ ਕਲਾਸੀਕਲ ਦਾ ਚੱਲ ਰਿਹਾ, ਤਾਂ Modran look ਕੋਠੀਆਂ ਵੀ ਘੱਟ ਨਹੀਂ ਹੈਗੀਆਂ। ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਖੜੇ ਸੀਗੇ ਮਾਨਸਾ ਸ਼ਹਿਰ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਲਗਾਤਾਰ ਜਿਹੜੀਆਂ ਕਲਾਸੀਕਲ ਲੁੱਕ ਦੇ ਵਿੱਚ ਕੋਠੀਆਂ ਨੇ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ, ਕਿਉਂਕਿ ਆਪਣਾ ਜਿਹੜਾ ਸਪੈਸ਼ਲ ਕੰਮ ਹੈ ਉਹ ਕਲਾਸੀਕਲ ਦਾ ਹੀ ਹੈ। ਤੇ ਕਲਾਸੀਕਲ ਦੇ ਨਾਲ ਨਾਲ ਆਪਾਂ ਇੱਕ ਇਹ ਮਾਡਰਨ ਲੁੱਕ ਦੇ ਵਿੱਚ ਕੋਠੀ ਡਿਜ਼ਾਈਨ ਕੀਤੀ ਸੀਗੀ। ਜ਼ਿਲ੍ਹਾ ਮਾਨਸਾ ਦੇ ਵਿੱਚ ਡੀਸੀ ਆਫਿਸ ਦੇ ਬੈਕ ਸਾਈਡ ਦੇ ਉੱਪਰ ਕਲੋਨੀ ਬਣੀ ਹੋਈ ਹੈ ਇੱਕ, ਉਹਦੇ ਵਿੱਚ ਮਾਡਰਨ ਲੁੱਕ ਦੇ ਵਿੱਚ ਆਪਾਂ ਨੇ ਇੱਕ ਕੋਠੀ ਤਿਆਰ ਕੀਤੀ ਸੀ। ਤੇ ਜੇ ਆਪਾਂ ਅੱਜ ਦੇਖੀਏ ਵੀ ਟ੍ਰੈਂਡ ਕਲਾਸੀਕਲ ਦਾ ਚੱਲ ਰਿਹਾ, ਤਾਂ Modran look ਕੋਠੀਆਂ ਵੀ ਘੱਟ ਨਹੀਂ ਹੈਗੀਆਂ। ਹੁਣ ਤੁਸੀਂ ਜਿਵੇਂ ਦੇਖ ਸਕਦੇ ਹੋ ਵੀ ਜਿਹੜੀ ਬਹੁਤ ਸੋਹਣੀ ਕਲਾਕਾਰੀ ਕੀਤੀ ਹੋਈ ਹੈਗੀ। ਤੇ ਪਲਾਟ ਦੀ ਜੇ ਆਪਾਂ ਗੱਲ ਕਰੀਏ, ਲਗਭਗ ਇਹ ਹੈਗਾ ਗਾ 24 ਬਾਈ 80 ਦਾ ਪਲਾਟ ਹੈਗਾ ਤੇ ਕਵਰ ਕੀਤਾ ਹੋਇਆ ਹੈਗਾ ਥੋੜ੍ਹਾ ਜਿਹਾ ਘੱਟ ਏਰੀਆ ਇਹਨਾਂ ਨੇ। ਜਿੰਨਾ ਕੁ ਕਵਰ ਕੀਤਾ ਹੋਇਆ ਉਹ ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ। ਇਹਦੇ ਵਿੱਚ ਹੇਠਲੇ ਪਾਸੇ ਰਹਿਣ ਵਾਲੇ ਨੇ ਦੋ ਬੈੱਡਰੂਮ, ਇੱਕ ਡਰਾਇੰਗ ਰੂਮ ਤੇ ਇੱਕ ਰੂਮ ਰਹਿਣ ਵਾਲਾ ਉੱਪਰਲੇ ਪਾਸੇ। ਡਬਲ ਸਟੋਰੀ ਕੋਠੀ ਹੈ, ਲੈ ਕੇ ਆਏ ਅੱਜ। ਤੇ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਦੀ ਲੱਗੀ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਕੀ ਖਰਚਾ ਰਿਹਾ ਇਸ ਕੋਠੀ ਦਾ, ਉਹ ਵੀ ਆਪਾਂ ਤੁਹਾਨੂੰ ਕੱਲੀ ਕੱਲੀ ਜਿਹੜੀ ਡਿਟੇਲ ਹੈ ਉਹਦੇ ਤੋਂ ਜਾਣੂ ਕਰਵਾਵਾਂਗੇ। ਤੇ ਹੁਣ ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ ਹੀ ਦੇਖ ਸਕਦੇ ਹਾਂ ਵੀ ਜਿਹੜੀ ਕਾਰ ਪੋਰਚ ਹੈ, ਕਾਰ ਪੋਰਚ ਲਗਭਗ ਤੁਸੀਂ ਮੰਨ ਕੇ ਚੱਲੋ ਵੀ 11 ਬਾਏ 18 ਦਾ ਕਾਰ ਪੋਰਚ ਹੈਗਾ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਗੱਡੀ ਵਧੀਆ ਲੱਗ ਰਹੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਸਾਈਡ ਤੇ ਸਪੇਸ ਵੀ ਕਾਫੀ ਜਿਹੜੀ ਬਚੀ ਹੋਈ ਹੈ ਤੇ ਵਿਹੜਾ ਵੀ ਕਾਫੀ ਜ਼ਿਆਦਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਆਪਣੀ ਅਕਸਰ ਡਿਮਾਂਡ ਰਹਿੰਦੀ ਹੈ ਜਾਂ ਕਮੈਂਟ ਆਉਂਦੇ ਆ ਵੀ ਸਾਨੂੰ ਵਿਹੜਾ ਵੀ ਚਾਹੀਦਾ ਜੀ ਨਾਲ ਤੇ ਕੋਠੀ ਵੀ ਵਧੀਆ ਬਣ ਜੇ, ਉਹ ਚੀਜ਼ ਆਪਾਂ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ। ਤੇ ਬਾਹਰਲੇ ਪਾਸੇ ਇੱਕ ਕਾਮਨ ਟਾਇਲਟ ਆ ਗਿਆ ਇਸ ਪਾਸੇ, 5 ਬਾਈ 8 ਦਾ ਕਾਮਨ ਟਾਇਲਟ ਹੈ ਜਿਹੜਾ, ਬਿਲਕੁਲ ਕੰਪਲੀਟ ਕੋਠੀ ਹੈ ਮਾਡਰਨ ਲੁੱਕ ਦੇ ਵਿੱਚ। ਪੀਓਪੀ, ਰੰਗ ਪੇਂਟ, ਪੱਥਰ, ਟਾਇਲ, ਵਿੰਡੋ, ਡੋਰ, ਜੋੜੀਆਂ ਸਭ A to Z ਕੰਮ ਇਹਦਾ ਕੰਪਲੀਟ ਹੈ ਕੋਠੀ ਦਾ। ਤੇ ਆਜੋ ਫਿਰ ਆਪਾਂ ਦਿਖਾਉਣੇ ਆ ਤੁਹਾਨੂੰ ਕੀ ਕੀ ਇਹਦੇ ਵਿੱਚ ਗੱਲਬਾਤ ਬਣਾਈ ਹੋਈ ਹੈ। ਤੇ ਜਿਵੇਂ ਆਪਣਾ ਸ਼ਹਿਰ ਦੇ ਵਿੱਚ ਹੁੰਦਾ ਹੈਗਾ, ਕਈ ਵਾਰੀ ਆਪਣਾ ਉੱਪਰਲਾ ਪੋਰਸ਼ਨ ਰੈਂਟ ਤੇ ਦੇਣ ਦਾ ਹੁੰਦਾ ਸਿਸਟਮ, ਇਸ ਕਰਕੇ ਜਿਹੜੀ ਪੌੜੀ ਇਹਦੇ ਬਾਹਰ ਦੀ ਰੱਖੀ ਗਈ ਹੈ। ਆਪਾਂ ਕਾਰ ਪੋਰਚ ਦੇ ਬਾਹਰਲੇ ਪਾਸੇ ਦੀ ਪੌੜੀ ਕੱਢ ਕੇ ਉੱਪਰਲੇ ਪਾਸੇ ਇੱਕ ਰੂਮ ਤੇ ਕਿਚਨ ਤੇ ਟਾਇਲਟ ਉੱਪਰਲੇ ਪਾਸੇ ਰੱਖਿਆ ਹੋਇਆ ਹੈ। ਤੇ ਐਂਟਰੀ ਹੈ ਜਿਹੜੀ, ਐਂਟਰੀ ਉਹੀ ਵੀ ਜਿਵੇਂ ਹੁੰਦੀ ਹੈ ਆਪਣੀ ਆਮ ਕੋਠੀਆਂ ਦੀ, 4 ਫੁੱਟ ਤੋਂ ਸਟਾਰਟ ਹੁੰਦੀ ਹੈ। ਤੇ ਬਾਕੀ ਜਿਹੜੀ ਅੰਦਰਲੀ ਗੱਲਬਾਤ ਉਹ ਵੀ ਤੁਹਾਨੂੰ ਦਿਖਾਉਣੇ ਆ ਅੱਜ ਆਪਾਂ। ਇਸ ਪਾਸੇ ਜਿਵੇਂ ਆਪਾਂ ਸਟਾਰਟਿੰਗ ਤੇ ਗੱਲ ਕਰੀਏ, ਕਿਚਨ ਆ ਗਈ, ਕਿਚਨ ਆ ਗਈ ਜੀ 8 ਬਾਈ 12 ਦੀ। ਤੇ ਕਿਚਨ ਦਾ ਕੰਮ ਹੈ ਜਿਹੜਾ ਉਹ ਬਿਲਕੁਲ ਕੰਪਲੀਟ ਹੈ ਆਲ ਓਵਰ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਲੱਕੜ ਦਾ, ਬਾਕੀ ਹੋਰ ਸਾਰਾ A to Z ਇਹਦੇ ਵਿੱਚ ਕੰਪਲੀਟ ਕੰਮ ਨੂੰ ਕੰਪਲੀਟ ਕੋਠੀ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਜਿਹੜਾ ਲੋਬੀ ਦਾ ਸਾਈਜ਼ ਰਹਿਣ ਵਾਲਾ ਹੈ, ਲੋਬੀ ਦਾ ਸਾਈਜ਼ ਰਹਿਣ ਵਾਲਾ ਜੀ 15 ਬਾਈ 20 ਦਾ, ਬਹੁਤ ਖੁੱਲ੍ਹੀ ਲੋਬੀ ਹੈ, ਵਿੱਚ ਹੀ ਡਾਈਨਿੰਗ ਦਾ ਏਰੀਆ ਆ ਗਿਆ ਤੇ ਇੱਕ ਜਿਹੜਾ ਬੈੱਡ ਹੈਗਾ ਉਹ ਵੀ ਲੱਗਿਆ ਹੈਗਾ ਵਿੱਚ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਵੇਂ ਇਹ ਆ ਗਿਆ ਜੀ ਡਰਾਇੰਗ ਰੂਮ। ਡਰਾਇੰਗ ਰੂਮ ਦਾ ਜਿਹੜਾ ਸਾਈਜ਼ ਰਹਿਣਾ ਹੈਗਾ ਲਗਭਗ 10 ਬਾਈ 14 ਦਾ, ਬਹੁਤ ਵਧੀਆ ਖੁੱਲ੍ਹਾ ਡਰਾਇੰਗ ਰੂਮ ਆਪਾਂ ਕਹਿ ਸਕਦੇ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਸੋਫੇ ਲੱਗ ਕੇ ਇੱਕ ਨਾਲ ਸਿੰਗਲ ਬੈੱਡ ਵੀ ਲੱਗਿਆ ਹੋਇਆ ਹੈਗਾ ਤੇ ਸਪੇਸ ਫਿਰ ਵੀ ਇਹਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਬਚੀ ਹੋਈ ਹੈਗੀ। ਤੇ ਇਹਦੇ ਵਿੱਚ ਹੇਠਲੇ ਪਾਸੇ ਰਹਿਣ ਵਾਲੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਦੋ ਬੈੱਡਰੂਮ, ਲਗਭਗ 11 ਬਾਈ 14 ਦਾ ਇੱਕ ਬੈੱਡਰੂਮ ਹੈ। ਇਸ ਪਾਸੇ ਆ ਗਿਆ ਜੀ ਸਟੋਰ।
ਜੇ ਆਪਾਂ ਫਸਟ ਬੈੱਡਰੂਮ ਦੀ ਗੱਲ ਕਰੀਏ, ਫਸਟ ਬੈੱਡਰੂਮ ਜਿਵੇਂ ਮੈਂ ਸਾਈਜ਼ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਵੀ 11 ਬਾਈ 14 ਦਾ ਜਿਹੜਾ ਬੈੱਡਰੂਮ ਦਾ ਸਾਈਜ਼ ਰਹਿਣ ਵਾਲਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਵੀ ਬੈੱਡ ਲੱਗ ਕੇ ਸਪੇਸ ਕਾਫੀ ਜ਼ਿਆਦਾ ਬਚੀ ਹੋਈ ਹੈ ਤੇ ਇਸ ਪਾਸੇ ਕੱਪਬੋਰਡ ਵੀ ਲੱਗਿਆ ਹੈਗਾ। ਕੱਪਬੋਰਡ ਲਾਉਣ ਤੋਂ ਬਾਅਦ ਫਿਰ ਵੀ ਵਧੀਆ ਸਪੇਸ ਹੈ ਜਿਹੜੀ ਉਹ ਬਚੀ ਹੋਈ ਹੈਗੀ ਤੇ ਵਧੀਆ ਕੋਠੀ ਹੈ, ਖੁੱਲ੍ਹੀ ਤੇ ਹਵਾਦਾਰ ਆਪਾਂ ਇਹਨੂੰ ਕਹਿ ਸਕਦੇ ਹਾਂ। ਕੋਠੀ ਦੇ ਵਿੱਚ ਜਿਵੇਂ ਬਾਹਲਾ ਲੰਮਾ ਹੋਣ ਕਰਕੇ, ਕਿਉਂਕਿ ਲੈਂਟਰ ਤੁਸੀਂ ਐਂ ਲਾ ਲਓ ਵੀ 80 ਫੁੱਟ ਦੀ ਲੰਬਾਈ ਹੋ ਗਈ, 80 ਦੇ ਵਿੱਚੋਂ ਤੁਸੀਂ ਐਂ ਮੰਨ ਕੇ ਚੱਲੋ ਵੀ ਲਗਭਗ ਮੈਨੂੰ ਲੱਗਦਾ ਵੀ 70 ਫੁੱਟ ਕਵਰ ਕੀਤਾ ਹੋਇਆ ਹੈਗਾ। ਤੇ ਬਾਹਲੀ ਜ਼ਿਆਦਾ ਲੰਬਾਈ ਹੋਣ ਕਰਕੇ ਆਪਾਂ ਨੂੰ ਐਂ ਲੱਗਦਾ ਵੀ ਕੋਠੀ ਦੇ ਵਿੱਚ ਹਨੇਰਾ ਪੈਂਦਾ ਹੋਊਗਾ, ਪਰ ਕੋਠੀ ਦੇ ਵਿੱਚ ਹਨੇਰਾ ਨਹੀਂ ਪੈਂਦਾ ਕਿਉਂਕਿ ਬੈਕ ਸਾਈਡ 'ਤੇ ਕੱਟ ਆਊਟ ਆ ਜਿਹੜਾ ਕਾਫੀ ਜ਼ਿਆਦਾ ਆਪਾਂ ਵੱਡਾ ਕੱਟ ਆਊਟ ਇਹਨੂੰ ਕਹਿ ਸਕਦੇ ਹਾਂ ਵੀ ਜਿਵੇਂ 5 ਫੁੱਟ 5 ਬਾਏ ਲਗਭਗ 20 ਦਾ ਕੱਟ ਆਊਟ ਹੈਗਾ ਜਿਹੜਾ ਉਹ ਰੱਖਿਆ ਹੋਇਆ ਹੈਗਾ। ਤੇ ਖੁੱਲ੍ਹੀ ਤੇ ਹਵਾਦਾਰ ਕੋਠੀ ਆਪਾਂ ਨੂੰ ਕਹਿ ਸਕਦੇ ਹਾਂ। ਇਸ ਪਾਸੇ ਜਿਹੜਾ ਸੈਕਿੰਡ ਬੈੱਡਰੂਮ ਆ ਗਿਆ, ਇਸ ਦੇ ਵਿੱਚ ਵੀ ਜਿਹੜੀ ਡੋਰ ਵਿੰਡੋਆਂ ਨੇ, ਵਿੰਡੋ ਵਧੀਆ ਵੱਡੀ ਵੱਡੀ ਵਿੰਡੋ ਦਿੱਤੀ ਹੋਈ ਹੈਗੀ ਇਸ ਪਾਸੇ ਵੀ। ਤੇ ਬਾਕੀ ਜਿਵੇਂ ਇਸ ਬੈੱਡਰੂਮ ਦੀ ਗੱਲ ਕਰ ਰਹੇ ਸੀਗੇ, ਇਸ ਬੈੱਡਰੂਮ ਦੇ ਬੈਕ ਸਾਈਡ ਦੇ ਉੱਪਰ ਵੀ ਵੱਡੀ ਵਿੰਡੋ ਰੱਖੀ ਹੋਈ ਹੈ। ਤੇ ਇਸ ਪਾਸੇ ਜਿਵੇਂ ਦੇਖ ਸਕਦੇ ਹੋ ਤੁਸੀਂ ਵੀ ਸਟੋਰ ਦਾ ਏਰੀਆ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਚੀਜ਼ਾਂ ਕਾਫੀ ਜ਼ਿਆਦਾ ਇੱਥੇ ਬੈਕ ਸਾਈਡ ਦੇ ਉੱਪਰ ਰੱਖੀਆਂ ਗਈਆਂ ਤੇ ਬਾਕੀ ਕੱਟ ਵੀ ਆ ਗਿਆ। ਤੇ ਬਹੁਤ ਵਧੀਆ ਜਿਵੇਂ ਆਪਾਂ ਕਹਿ ਦਈਏ ਵੀ ਪਲਾਨਿੰਗ ਬਹੁਤ ਵਧੀਆ ਤੇ ਸੋਹਣੇ ਢੰਗ ਦੀ ਹੋਈ ਹੈ। ਤੇ ਬੈਕ ਸਾਈਡ ਦੇ ਉੱਪਰ ਆ ਗਿਆ ਇੱਕ ਟੋਇਲਟ। ਟੋਇਲਟ ਹੈਗਾ ਜਿਹੜਾ 8 ਬਾਈ 12 ਦਾ ਲਗਭਗ ਟੋਇਲਟ ਤੁਸੀਂ ਦੇਖ ਸਕਦੇ ਹੋ। ਅੰਦਰਲੇ ਪਾਸੇ ਡਰੈਸਿੰਗ ਆ ਗਿਆ, ਉਹ ਆਪਾਂ ਦਿਖਾਉਣੇ ਤੁਹਾਨੂੰ ਬਾਹਰਲੇ ਪਾਸੇ ਦੀ ਜਾ ਕੇ। ਟੋਇਲਟ ਹੈਗਾ ਜਿਹੜਾ ਵਾਸ਼ਰੂਮ ਹੈਗਾ ਬਿਲਕੁਲ ਕੰਪਲੀਟ ਹੈਗਾ, ਟਾਇਲ ਵਰਕ ਲਾ ਲਓ, ਅਸੈਸਰੀ ਦਾ ਲਾ ਲਓ। ਤੇ ਥੋੜ੍ਹਾ ਟਾਈਮ ਓਲਡ ਹੋ ਗਿਆ ਇਹ, ਕਿਉਂਕਿ ਆਪਾਂ ਥੋੜ੍ਹਾ ਟਾਈਮ ਪਹਿਲਾਂ ਹੀ ਜਿਹੜੀ ਕੋਠੀ ਹੈ ਉਦੋਂ ਤਿਆਰ ਕੀਤੀ ਸੀ। ਆਲ ਓਵਰ ਕੋਠੀ ਕੰਪਲੀਟ ਹੈ। ਤੇ ਖਰਚੇ ਦੀ ਜਿਹੜੀ ਗੱਲ ਹੈ, ਆਪਾਂ ਖਰਚੇ ਵੀ ਇਸ ਕੋਠੀ ਦਾ ਤੁਹਾਨੂੰ ਐਂਡ ਦੇ ਉੱਪਰ ਦੱਸਾਂਗੇ ਵੀ ਇਸ ਕੋਠੀ ਦੇ ਉੱਪਰ ਕਿੰਨਾ ਖਰਚਾ ਆਏਗਾ ਇਸ ਲੈਵਲ ਤੱਕ ਤਿਆਰ ਕਰਨ ਤੇ ਇਹਨੂੰ। ਹੁਣ ਆਪਾਂ ਗੱਲ ਕਰਦੇ ਹਾਂਗੇ ਸੈਕੰਡ ਬੈੱਡਰੂਮ ਦੀ। ਉਸ ਪਾਸੇ ਸੀਗਾ ਫਸਟ ਬੈੱਡਰੂਮ, ਇਸ ਪਾਸੇ ਹੈਗਾ ਜੀ ਸੈਕੰਡ ਬੈੱਡਰੂਮ। ਬੈੱਡਰੂਮ ਜਿਹੜੇ ਦੋਨੇ ਹੈਗੇ ਆ, ਦੋਨਾਂ ਦੇ ਸਾਈਜ਼ ਸੇਮ ਰਹਿਣ ਵਾਲੇ ਨੇ। ਜਿਵੇਂ ਤੁਹਾਨੂੰ ਦੱਸਿਆ ਸੀਗਾ 11 ਬਾਈ 14, ਇਸ ਬੈੱਡਰੂਮ ਦਾ ਸਾਈਜ਼ ਵੀ 11 ਬਾਈ 14 ਦਾ। ਇਹਦੇ ਵਿੱਚ ਕੱਪਬੋਰਡ ਦੀ ਥਾਂ ਤੇ ਪਿਛਲੇ ਪਾਸੇ ਡਰੈਸਿੰਗ ਦਾ ਏਰੀਆ ਜਿਹੜਾ ਉਹ ਰੱਖਿਆ ਗਿਆ, ਡਰੈਸਿੰਗ ਦਾ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਇਸ ਪਾਸੇ LED panel ਆ ਗਿਆ। ਆਲ ਓਵਰ ਕੋਠੀ ਕੰਪਲੀਟ ਹੈ। ਜਿਵੇਂ ਤੁਸੀਂ ਉੱਪਰਲੇ ਪਾਸੇ ਦੇਖ ਸਕਦੇ ਹੋ ਵੀ POP ਦਾ ਕੰਮ ਹੈ ਜਿਹੜਾ ਬਿਲਕੁਲ ਕੰਪਲੀਟ ਕੀਤਾ ਹੋਇਆਗਾ। ਬਾਕੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜਾ ਕੋਠੀ ਦੇ ਵਿੱਚ ਫਲੈਕਸ ਦਾ ਕੰਮ ਹੈਗਾ ਸੋਹਣਾ ਲੱਗਦਾ, ਕਰਵਾਉਣਾ ਚਾਹੀਦਾ ਨਾ ਕਰਵਾਉਣਾ ਚਾਹੀਦਾ, ਇਹ ਵੀ ਤੁਸੀਂ ਦੱਸਿਓ ਇੱਕ ਵਾਰੀ ਕਮੈਂਟ ਕਰਕੇ ਸਾਨੂੰ। ਤੇ ਇਸ ਪਾਸੇ ਆ ਗਿਆ ਜੀ ਅਗਲੇ ਪਾਸੇ ਡਰੈਸਿੰਗ ਦਾ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਡਰੈਸਿੰਗ ਦਾ ਏਰੀਆ ਆ ਗਿਆ। ਤੇ ਡਰੈਸਿੰਗ ਦੇ ਏਰੀਏ ਤੋਂ ਬਾਅਦ ਜਿਵੇਂ ਇਹ ਅਟੈਚ ਟੋਇਲਟ ਆ ਗਿਆ, ਜਿਵੇਂ ਆਪਾਂ ਦੂਸਰੇ ਪਾਸੇ ਦੀ ਵੀ ਤੁਹਾਨੂੰ ਦਿਖਾਇਆ ਸੀਗਾ, ਕਿਉਂਕਿ ਇਸ ਪਾਸੇ ਤੋਂ ਕਾਮਨ ਹੈ ਇਹ, ਉਸ ਬੈੱਡਰੂਮ ਦੇ ਨਾਲ ਵੀ ਅਟੈਚ ਹੋ ਗਿਆ, ਕਿਉਂਕਿ ਉਸ ਬੈੱਡਰੂਮ ਤੋਂ ਵੀ ਇੱਕ ਐਂਟਰੀ ਹੈਗੀ ਹੈ ਤੇ ਇੱਕ ਐਂਟਰੀ ਹੈਗੀ ਇਸ ਬੈੱਡਰੂਮ ਤੋਂ। ਠੀਕ ਹੈ ਜੀ। ਬਾਕੀ ਉੱਪਰਲੇ ਪਾਸੇ ਕੀ ਕੁਝ ਬਣਿਆ ਹੋਇਆ ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਇਕੱਲਾ ਇਕੱਲਾ।
ਆਪਾਂ ਹੁਣ ਜਿਵੇਂ ਗੱਲ ਕਰ ਰਹੇ ਸੀਗੇ ਉੱਪਰਲੇ ਪਾਸੇ ਦੀ, ਇਹ ਆਪਾਂ ਆ ਗਏ ਜੀ ਫਸਟ ਫਲੋਰ ਤੇ। ਉੱਪਰਲੇ ਪਾਸੇ ਡਬਲ ਸਟੋਰੀ ਕੋਠੀ ਬਣੀ ਹੋਈ ਹੈਗੀ, ਇਹ ਮਾਡਰਨ ਲੁੱਕ ਦੇ ਵਿੱਚ ਕੋਠੀ ਹੈ। ਆਪਾਂ ਖੜੇ ਹਾਂ ਕਿ ਜ਼ਿਲ੍ਹਾ ਮਾਨਸਾ ਵਿੱਚ, ਮਾਨਸਾ ਸ਼ਹਿਰ ਦੇ ਵਿੱਚ। ਪੌੜੀਆਂ ਚੜ੍ਹਨ ਸਾਰ ਜਿਵੇਂ ਉੱਪਰਲੇ ਪਾਸੇ ਆ ਗਿਆ ਜੀ ਪੋਰਚ ਦਾ ਏਰੀਆ। ਪੋਰਚ ਦਾ ਜਿਹੜਾ ਇਹ ਖੁੱਲ੍ਹਾ ਤੇ ਹਵਾਦਾਰ, ਜਿਵੇਂ ਮੰਨ ਸਕਦੇ ਹੋ ਵੀ ਤੁਸੀਂ, ਹਵਾ ਦੀ ਬਹੁਤ ਵਧੀਆ ਕ੍ਰੋਸਿੰਗ ਹੁੰਦੀ ਹੈ। ਤੇ ਉੱਪਰਲੇ ਪਾਸੇ ਇੱਕ ਬੈੱਡਰੂਮ ਹੈ, ਲੋਬੀ ਆ ਗਈ ਤੇ ਕਿਚਨ ਆ ਗਈ। ਆਜੋ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਉੱਪਰਲੇ ਪਾਸੇ। ਜਿਵੇਂ ਇਹ ਆ ਗਿਆ ਜੀ ਫਸਟ ਬੈੱਡਰੂਮ, ਇੱਕੇ ਬੈੱਡਰੂਮ ਹੈਗਾ ਉੱਪਰਲੇ ਪਾਸੇ। ਇਹ ਵੀ ਹੇਠਲੇ ਪਾਸੇ ਜਿਵੇਂ ਦੱਸਿਆ ਸੀ ਆਪਾਂ ਨੇ ਰੂਮ ਦੇ ਉੱਪਰ ਰੂਮ ਬਣਾਇਆ ਹੈਗਾ 11 ਬਾਈ 14 ਦਾ। ਤੇ ਫਿਲਹਾਲ ਉੱਪਰਲੇ ਪਾਸੇ ਇਹ ਬਹੁਤ ਘੱਟ ਵਰਤ ਰਹੇ ਆ। ਜਿਵੇਂ ਆਪਾਂ ਹੁੰਦਾ ਹੈਗਾ ਵੀ ਸ਼ਹਿਰ ਵਾਲਿਆਂ ਦਾ ਉੱਪਰਲੇ ਪਾਸੇ ਆਪਾਂ ਜਾਂ ਤਾਂ ਕਈ ਵਾਰੀ ਹੁੰਦਾ ਵੀ ਰੈਂਟ 'ਤੇ ਦੇ ਦਈਏ। ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਜਿਹੜੀਆਂ ਪੌੜੀਆਂ ਨੇ, ਪੌੜੀਆਂ ਬਾਹਰ ਦੀ ਕਰਨ ਦਾ ਇਹੀ ਕਾਰਨ ਸੀਗਾ ਵੀ ਕਈ ਵਾਰੀ ਉੱਪਰਲਾ ਪੋਰਸ਼ਨ ਜਿਹੜਾ ਉਹ ਕਿਰਾਏ 'ਤੇ ਦਿੱਤਾ ਜਾ ਸਕਦਾ ਹੈਗਾ, ਤੇ ਪਰ ਫਿਲਹਾਲ ਕੋਈ ਕਿਰਾਏਦਾਰ ਨਹੀਂ ਹੈਗਾ। ਤੇ ਜਿਵੇਂ ਤੁਸੀਂ ਇਸ ਪਾਸੇ ਦੇਖ ਸਕਦੇ ਹੋ, ਇਹ ਆ ਗਈ ਜੀ ਉੱਪਰਲੀ ਲੋਬੀ, ਇਹਦੇ ਵਿੱਚ ਸੋਫੇ ਵਗੈਰਾ ਲੱਗ ਸਕਦੇ ਆ। ਤੇ ਇਸ ਪਾਸੇ ਆ ਗਈ ਜੀ ਕਿਚਨ। ਕਿਚਨ ਦਾ ਕੰਮ ਵੀ ਹੈ ਜਿਹੜਾ ਉਹ ਵੀ ਕੰਪਲੀਟ ਹੈ, ਪਰ ਰਿਹਾਇਸ਼ ਉੱਪਰਲੇ ਪਾਸੇ ਹਜੇ ਫਿਲਹਾਲ ਕੋਈ ਨਹੀਂ ਹੈਗੀ। ਤੇ ਇਹ ਬਾਹਰਲੇ ਪਾਸੇ ਆ ਗਿਆ ਜੀ ਓਪਨ ਟੈਰਸ। ਤੇ ਜਿਵੇਂ ਆਪਾਂ ਤੁਹਾਨੂੰ ਸਟਾਰਟਿੰਗ ਦੇ ਉੱਪਰ ਹੀ ਦੱਸਿਆ ਸੀਗਾ ਵੀ ਜਿਹੜੀ ਕੋਠੀ ਹੈ ਇਹ ਲਗਭਗ ਤੁਸੀਂ ਐ ਮੰਨ ਕੇ ਚੱਲੋ ਵੀ 24 ਬਾਈ 70 ਦੇ ਵਿੱਚ ਤਿਆਰ ਹੋਈ ਹੋਈ ਹੈ। ਕੋਠੀ ਦਾ ਜਿਹੜਾ ਏਰੀਆ ਹੈਗਾ ਕਾਫੀ ਲੰਮਾ ਰਿਹਾ। ਤੇ ਉਸ ਪਾਸੇ ਤੁਸੀਂ ਦੇਖ ਸਕਦੇ ਹੋ ਜਿਹੜਾ ਟੋਇਲਟ ਹੈਗਾ ਬਾਹਰਲੇ ਪਾਸੇ, ਉਹ ਕਾਮਨ ਆ ਗਿਆ ਜੀ। ਜਿਵੇਂ ਆਪਾਂ ਇਸ ਕੋਠੀ ਦੀ ਬਜਟ ਦੀ ਗੱਲ ਕਰ ਰਹੇ ਸੀਗੇ ਵੀ ਬਜਟ ਇਸ ਕੋਠੀ ਦਾ ਕੀ ਰਹਿਣ ਵਾਲਾ ਹੈਗਾ, ਬਜਟ ਇਸ ਕੋਠੀ ਦਾ ਇਸ ਲੈਵਲ ਤੱਕ ਦਾ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਰੰਗ ਪੇਂਟ ਦਾ ਲਾ ਲਓ, POP ਦਾ ਲਾ ਲਓ, ਬਿਲਕੁਲ ਆਲ ਓਵਰ ਕੋਠੀ ਕੰਪਲੀਟ ਹੈ। ਸਾਰਾ ਟੋਟਲ ਖਰਚਾ ਇਹਦੇ ਵਿੱਚ ਜੋੜ ਕੇ, ਮੇਨ ਗੇਟ ਤੋਂ ਲੈ ਕੇ ਐਂਡ ਤੱਕ ਦਾ ਸਾਰਾ ਖਰਚਾ ਇਹਦੇ ਵਿੱਚ ਜੋੜ ਕੇ ਲਗਭਗ ਤੁਸੀਂ ਇਹ ਮੰਨ ਕੇ ਚੱਲੋ ਵੀ 35 ਲੱਖ ਰੁਪਏ ਦੇ ਵਿੱਚ ਇਹ ਕੋਠੀ ਇਸ ਲੈਵਲ ਤੱਕ ਤਿਆਰ ਹੋਈ ਹੈ। ਤੇ ਤੁਹਾਨੂੰ ਇਹ ਕੋਠੀ ਕਿਵੇਂ ਦੀ ਲੱਗੀ ਮਾਡਰਨ ਲੁੱਕ ਦੇ ਵਿੱਚ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣੀਆਂ ਇਸ ਤਰ੍ਹਾਂ ਦੀਆਂ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਵਾਸਤੇ ਆਪਣਾ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।